ਸਰਸਾ ਦਰਿਆ ਨਾ ਉਹ ਪਹਿਲਾਂ ਕਦੇ ਵੀ ਇੰਨਾ ਭਰ ਕੇ ਨਹੀਂ ਵਗਿਆ ਜਿੱਦੇ ਉਦਣ ਵਗਦਾ ਸੀ। ਆਖੋ ਸਤਨਾਮ। ਅੱਜ ਸੱਤ ਪੋਹ ਹੈ ਨਾ, ਮਹਾਰਾਜ ਸੱਚੇ ਪਾਤਸ਼ਾਹ ਨੇ ਸਰਸਾ ਦੇ ਕਿਨਾਰੇ ਅੰਮ੍ਰਿਤ ਵੇਲੇ ਪਾਠ ਕੀਤਾ, ਆਸਾ ਦੀ ਵਾਰ ਦਾ ਕੀਰਤਨ ਕੀਤਾ। ਭਾਵੇਂ ਕਿ ਜੰਗ ਚੱਲ ਰਹੀ ਹੈ, ਵੈਰੀਆਂ ਨੂੰ ਰੋਕਣਾ ਵੀ ਪੈ ਰਿਹਾ ਹੈ। ਵੇਖੋ, ਸੋਚਣ ਵਾਲੀ ਗੱਲ ਹੈ। ਸਿੱਖਾਂ ਨੇ ਕਿਹਾ ਸੀ, ਮਹਾਰਾਜ ਇਸ ਵੇਲੇ ਬਾਣੀ ਪੜ੍ਹਨੀ ਹੈ, ਜੰਗ ਹੋ ਰਹੀ ਹੈ। ਬਾਬਾ ਅਜੀਤ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਜੀ ਨੂੰ, ਬਾਬਾ ਉਦੇ ਸਿੰਘ ਜੀ ਨੂੰ, ਜਿਹੜੇ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਵੈਰੀ ਨੂੰ ਰੋਕ ਕੇ ਰੱਖੋ। ਤੇ ਸਰਸਾ ਦੇ ਕਿਨਾਰੇ ਸਾਰਾ ਪਰਿਵਾਰ, ਠੰਡੀ ਹਵਾ ਚੱਲਦੀ ਹੈ, ਕਣੀਆਂ ਪੈਂਦੀਆਂ ਨੇ, ਸੋਚ ਕੇ ਵੇਖੋ ਹੱਡੀਆਂ ਨੂੰ ਚੀਰਦੀ ਹੋਏਗੀ ਠੰਡ। ਪਰ ਮਹਾਰਾਜ ਪਤਾ ਕੀ ਕਹਿੰਦੇ ਆ? ਦੇਖੋ, ਇੱਕ ਮੁਸਲਮਾਨ ਯੋਗੀ ਅੱਲਾ ਯਾਰ ਖਾਂ, ਉਹਦੇ ਅੰਦਰ ਕਿੰਨਾ ਪਿਆਰ ਹੋਣਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਤੀ, ਜਿਨੇ ਇੰਨੀਆਂ ਸੋਹਣੀਆਂ ਲਾਈਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਲਿਖੀਆਂ। ਅਸੀਂ ਯਾਦ ਕਰਦੇ ਰਵਾਂਗੇ ਨਾ ਪਿਆਰਿਓ, ਤਾਂ ਉਹਦੇ ਪਿਆਰ ਚ ਅੰਦਰੋਂ ਗੱਲਾਂ ਉੱਠਦੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਰਸਾ ਦਰਿਆ ਤੇ ਅੰਮ੍ਰਿਤ ਵੇਲੇ ਕਹਿੰਦੇ, ਜਪ ਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਹੈ। ਇੱਕ ਬਾਣੀ ਸੀ, ਜਪ ਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਹੈ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੇ ਜ਼ੋਰੋਂ ਬੰਬ ਔਰ ਚੜਾ ਉਤਾਰ ਕਾ। ਮਨਸਾ ਥਾ ਕਲਗੀਧਰ ਕੇ ਦਿਲ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ। ਮੌਕਾ ਹੈ, ਸਮਾਂ ਹੈ, ਭਾਈ ਬਾਣੀ ਪੜ੍ਹੋ।
ਬੰਦਗੀ ਕਰੋ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਜਿਹੜਾ ਛੋਟਾ ਜਿਹਾ ਸਮਾਗਮ ਵੀ ਕਰਦੇ ਹੁੰਦੇ ਆ ਦੋ ਤਿੰਨ ਦਿਨਾਂ ਦਾ, ਤੇ ਉਹਦੇ ਵਿੱਚ ਵੀ ਆਪਾਂ ਦੱਸਦੇ ਆ ਕਿ ਆਸਾ ਦੀ ਵਾਰ ਦਾ ਕੀਰਤਨ ਕਿੰਨੀ ਮਹਾਨਤਾ ਦਿੱਤੀ ਮਹਾਰਾਜ ਨੇ ਕੀਰਤਨ ਨੂੰ। ਤੇ ਇੱਥੇ ਮਾਫ ਕਰਨਾ ਦਸ ਕੁ ਮਿੰਟ ਸਮਾਂ ਵੱਧ ਲੱਗ ਜੇ ਨਾ ਕਿਤੇ, ਸਾਨੂੰ ਗੁਰਮੁਖੋ ਚੜ੍ਹ ਮੱਚਦੀਆਂ, ਭੁੱਖੇ ਮਰ ਗਏ ਜੀ, ਅੱਜ ਪ੍ਰਸ਼ਾਦਾ ਨਹੀਂ ਛਕਿਆ ਗਿਆ, ਅੱਜ ਕੀ ਕਰਾਂਗੇ, ਸਾਡਾ ਕੀ ਬਣੂਗਾ ਹੁਣ। ਵੇਖੋ ਕਿੰਨੀ ਮਹਾਨਤਾ ਮਹਾਰਾਜ ਨੇ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਆਸਾ ਦੀ ਵਾਰ ਦਾ ਸੱਚੇ ਪਾਤਸ਼ਾਹ ਨੇ ਸਰਸਾ ਦਰਿਆ ਤੇ ਕੀਰਤਨ ਕੀਤਾ। ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਕੀ ਹੋਣਾ ਚਾਹੀਦਾ ਜੀ? ਗੁਰਬਾਣੀ, ਵਿਆਖਿਆ, ਕੀਰਤਨ, ਕਥਾ, ਗੁਰੂ ਘਰ ਚੋਂ ਸਾਡੇ ਬੱਚਿਆਂ ਨੂੰ ਇਹ ਸੇਧ ਮਿਲਣੀ ਚਾਹੀਦੀ। ਇੱਕ ਬਾਣੀ ਸੀ ਕੋਲ, ਹੋਰ ਕੁਝ ਵੀ ਨਹੀਂ ਸੀ ਮਹਾਰਾਜ ਕੋਲ। ਇਤਿਹਾਸ ਪੜ੍ਹਦੇ ਆ ਨਾ ਤੇ ਐਦਾਂ ਲੱਗਦਾ ਵੀ ਉਹ ਪਰਮਾਤਮਾ ਦੀ ਖੇਡ ਕਿੱਡੀ ਵੱਡੀ ਸੀ। ਤੇ ਮਹਾਰਾਜ ਨੇ ਹੁਕਮ ਕੀਤਾ ਕਿ ਸਰਸਾ ਪਾਰ ਕੀਤੀ ਜਾਏ, ਅੱਜ ਦੇ ਦਿਨ ਸਰਸਾ ਪਾਰ ਕੀਤੀ ਜਾਏ। ਅੰਮ੍ਰਿਤ ਵੇਲੇ ਉੱਠੀਏ ਨਾ ਯਾਦ ਆਵੇ ਵੀ ਅੱਜ ਮਹਾਰਾਜ ਨੇ ਕੀ ਕੀਤਾ ਸੀ। ਸ਼ਾਮ ਨੂੰ ਪਈਏ ਫਿਰ ਵੀ ਯਾਦ ਹੈ ਵੀ ਅੱਜ ਮਹਾਰਾਜ ਤੇ ਅੱਜ ਮਹਾਰਾਜ ਤੇ ਕੀ ਸਮਾਂ ਬੀਤਿਆ ਸੀ। ਕੱਲੀ ਕੱਲੀ ਗੱਲ ਯਾਦ ਆ ਤੁਹਾਨੂੰ, ਪਰ ਯਾਦ ਕਰਿਆ ਕਰੋ, ਕਿਉਂਕਿ ਇਹ ਯਾਦ ਕਰਨਾ ਇਤਿਹਾਸ ਉਹੀ ਹੁੰਦਾ ਹੈ। ਗੱਲਾਂ ਉਹੀ ਕਰਦੇ ਹਾਂ ਆਪਾਂ ਆਏ ਸਾਲ, ਗੱਲਾਂ ਤਾਂ ਉਹੀ ਹੁੰਦੀਆਂ, ਪਰ ਹਾਜ਼ਰੀ ਲੱਗਦੀ ਹੈ ਗੁਰੂ ਦੇ ਚਰਨਾਂ ਵਿੱਚ। ਮੂੰਹ ਨਾਲ ਬਿਆਨ ਕਰਨਾ ਸੌਖਾ ਹੈ, ਪਰ ਜੋ ਵਾਪਰਿਆ ਹੋਏਗਾ ਉਹ ਕੈਸਾ ਸਮਾਂ ਹੋਣਾ ਹੈ। ਤੇ ਜਦੋਂ ਸਰਸਾ ਦਰਿਆ ਦੇ ਵਿੱਚ ਤਾਰਿਆ ਨਾ ਸਾਰਾ ਜਥਾ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸਮਾਨ, ਕੀਮਤੀ ਗ੍ਰੰਥ ਜਿੰਨਾ ਕੁ ਨਾਲ ਸੀ ਸਮਾਨ, ਘੋੜੇ, ਕਈ ਸਿੰਘ ਇੱਧਰਲੇ ਪਾਸੇ ਰਹਿ ਗਏ, ਕਈ ਪਰਲੇ ਪਾਸੇ ਚਲੇ ਗਏ। ਵਿਛੋੜਾ ਪੈ ਜਾਣਾ ਕਹਿਣਾ ਸੌਖਾ ਹੈ, ਵਿਛੋੜਾ ਜਾਣਦੇ ਹੋ ਨਾ ਤੁਸੀਂ, ਭਰਾ ਵਿਛੜ ਜੇ, ਭੈਣ ਵਿਛੜ ਜੇ, ਮਾਂ ਵਿਛੜ ਜੇ, ਪਿਓ ਵਿਛੜ ਜੇ, ਭੁਲੇਖੇ ਪੈਂਦੇ ਰਹਿੰਦੇ ਆ ਕਈ ਕਈ ਦਿਨ। ਆਖੋ ਸਤਨਾਮ। ਪੈਂਦੇ ਰਹਿੰਦੇ ਨਾ, ਭੁੱਲਦਾ ਨਹੀਂ ਬੰਦਾ, ਬੜੇ ਮਿਲਦੇ ਆ। ਕੀ ਕਰੀਏ ਜੀ, ਸਾਡਾ ਪੁੱਤਰ ਚਲਾ ਗਿਆ, ਮਨ ਨਹੀਂ ਲੱਗਦਾ ਕਿਤੇ। ਸਾਡੀ ਧੀ ਚਲੀ ਗਈ, ਮਨ ਨਹੀਂ ਲੱਗਦਾ ਕਿਤੇ। ਪਤਾ ਨਹੀਂ ਹੋਣੀ ਦੱਸ ਰਹੀ ਸੀ, ਕਹਿੰਦੇ ਬਾਬਾ ਅਜੀਤ ਸਿੰਘ ਜੀ ਨਾ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਜਦੋਂ ਸਾਹਮਣੇ ਖੜ ਗਏ ਨਾ, ਅਨੰਦਪੁਰ ਸਾਹਿਬ ਤੋਂ ਤੁਰਨ ਲੱਗੇ ਸੀ, ਕਹਿੰਦੇ ਛੋਟੇ ਸਾਹਿਬਜ਼ਾਦੇ ਕਹਿੰਦੇ ਵੀਰ ਜੀ ਏਦਾਂ ਮਨ ਕਰਦਾ ਕਿ ਤੁਹਾਨੂੰ ਅੱਜ ਮੈਂ ਜੱਫੀ ਪਾ ਕੇ ਮਿਲ ਲਵਾਂ, ਏਦਾਂ ਮੇਰਾ ਮਨ ਕਰਦਾ ਮੈਂ ਤੁਹਾਨੂੰ ਜੱਫੀ ਪਾ ਕੇ ਮਿਲ ਲਵਾਂ। ਬਾਬਾ ਅਜੀਤ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ, ਆਓ। ਫਿਰ ਘੁੱਟ ਕੇ ਜੱਫੀ ਪਾ ਕੇ ਮਿਲੇ ਚਾਰੇ ਸਾਹਿਬਜ਼ਾਦੇ। ਤੇ ਅੱਜ ਸਰਸਾ ਨੇ ਐਸਾ ਵਖਰੇਵਾਂ ਪਾਇਆ, ਗੁਰੂ ਕੇ ਲਾਲ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇੱਕ ਪਾਸੇ ਹੀ ਰਹਿ ਗਏ। ਆਖੋ ਸਤਨਾਮ। ਹੁਣ ਕਿੱਥੇ ਤਾਂ ਇੰਨਾ ਲਾਓ ਲਸ਼ਕਰ ਸੀ, ਕਿੱਥੇ ਇੰਨਾ ਲਾਓ ਲਸ਼ਕਰ ਸੀ ਤੇ ਕਿੱਥੇ ਰਹਿ ਗਏ ਤਿੰਨ ਜਾਣੇ। ਤੇ ਸੋਚਣਾ ਤਾਂ ਹੈ ਹੀ ਸੀ ਹੁਣ ਸਾਹਿਬਜ਼ਾਦਿਆਂ ਨੇ ਵੀ ਆਪਾਂ ਕਿੰਨਾ ਲਾਓ ਲਸ਼ਕਰ ਸੀ ਆਪਣਾ ਵੀ, ਆਪਾਂ ਮਾਤਾ ਜੀ ਤਿੰਨੇ ਹੀ ਕਿਉਂ ਰਹਿ ਗਏ? ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ? ਛੋਟੇ ਸਾਹਿਬਜ਼ਾਦੇ ਕਹਿੰਦੇ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ?
ਦਰਿਆ ਪਰ ਹਮਕੋ ਛੋੜ ਕੇ ਰਾਹੀ ਕਿੱਧਰ ਗਏ? ਉਹ ਕਿੱਧਰ ਗਏ ਆਪਣੇ ਨਾਲ ਦੇ? ਤੜਪਾ ਕੇ ਹਾਏ ਸੁਰਤ ਮਾਹੀ ਕਿੱਧਰ ਗਏ? ਸਾਡੀ ਸੁਰਤ ਨੂੰ ਤੜਫਾ ਕੇ ਮਾਹੀ ਕਿੱਧਰ ਗਏ? ਅੱਬਾ ਵਗਾ ਕੇ ਲਸ਼ਕਰ ਮਾਹੀ ਕਿੱਧਰ ਗਏ? ਅੱਬਾ ਸਾਡੇ ਲਸ਼ਕਰ ਲਾਓ ਲਸ਼ਕਰ ਲੈ ਕੇ ਉਹ ਕਿੱਧਰ ਨੂੰ ਵਾਗੇ? ਪਤਾ ਨਹੀਂ ਲੱਗ ਰਿਹਾ। ਤੁਰੇ ਗਏ। ਠੰਡ ਬੜੀ ਹੈ ਤੇ ਮਾਤਾ ਜੀ ਨੇ ਹੱਥ ਫੜੇ ਹੋਏ ਆ ਘੁੱਟ ਕੇ, ਇਦਾਂ ਦੱਬਦੇ ਤੁਰੇ ਜਾਂਦੇ ਆ ਮਾਤਾ ਗੁਜਰ ਕੌਰ ਜੀ। ਬੱਚਿਓ ਕੋਈ ਗੱਲ ਨਹੀਂ, ਉਹ ਆ ਜਾਣਗੇ, ਕੋਈ ਗੱਲ ਨਹੀਂ। ਹੁਣ ਠੰਡ ਤੇਲ ਪੈਂਦੀ ਹੈ, ਸਰਸਾ ਦਰਿਆ ਤੇ ਸਾਹਿਬਜ਼ਾਦਿਆਂ ਦੇ ਵਸਤਰ ਵੀ ਗਿੱਲੇ ਹੋਏ ਹੋਣਗੇ ਤੇ ਗਿੱਲੇ ਵਸਤਰਾਂ ਵਿੱਚ ਦੀ ਹਵਾ ਵੀ ਚੀਰਦੀ ਜਾਂਦੀ ਹੋਣੀ ਆ। ਪਰ ਕਿਹੜਾ ਕੱਪੜਾ ਸੀ ਉਸ ਸਮੇਂ ਗੁਰੂ ਕੇ ਲਾਲਾਂ ਕੋਲ? ਉਹ ਸੀ ਇਬਾਦਤ ਦਾ ਕੱਪੜਾ, ਉਹ ਸੀ ਬੰਦਗੀ ਦਾ ਕੱਪੜਾ, ਉਹ ਸੀ ਬਾਣੀ ਦਾ ਕੱਪੜਾ। ਸਿੱਖਾ, ਉਹ ਚਾਦਰ ਹਮੇਸ਼ਾ ਓੜ ਕੇ ਰੱਖ ਆਪਣੇ ਉੱਪਰ। ਇੱਕੋ ਹੀ ਚਾਦਰ ਹੈ ਉਹ ਬਾਣੀ ਦੀ, ਜਿਹੜੀ ਤੈਨੂੰ ਤੱਤੀ ਹਵਾ ਨਹੀਂ ਲੱਗਣ ਦੇਗੀ। ਆਖੋ ਸਤਨਾਮ। ਸ਼ਬਦ ਪੜ੍ਹਦੇ ਆ ਨਾ, ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਕਿਹੜੀ ਚਾਦਰ ਸੀ ਸਾਹਿਬਜ਼ਾਦਿਆਂ ਦੇ ਉੱਪਰ ਲੈਤੀ ਹੋਈ? ਜਰਾ ਸੋਚ ਕੇ ਵੇਖੋ। ਇੰਨੀਆਂ ਮਾਸੂਮ ਜਿੰਦਾਂ ਤੁਰੇ ਜਾਂਦੇ ਆ। ਇੱਕ ਇੱਕ ਮਾਤਾ ਹੈ ਮਾਤਾ ਗੁਜਰ ਕੌਰ ਜੀ, ਉਹ ਬਜ਼ੁਰਗ ਨੇ ਤੇ ਸਾਹਿਬਜ਼ਾਦੇ ਛੋਟੇ ਨੇ। ਹੁਣ ਠੰਡ ਦੋਨਾਂ ਉਮਰਾਂ 'ਚ ਹੀ ਜ਼ਿਆਦਾ ਲੱਗਦੀ ਹੈ। ਆਪ ਜੀ ਸਿਆਣੇ ਬੈਠੇ ਹੋ। ਇੱਕ ਤਾਂ ਬੱਚਿਆਂ ਨੂੰ, ਇੱਕ ਬਜ਼ੁਰਗਾਂ ਨੂੰ। ਪਰ ਆਸਰਾ ਕਾਹਦਾ ਹੈ? ਆਸਰਾ ਕਾਹਦਾ ਹੈ ਜੀ? ਬਾਣੀ ਦਾ। ਆਸਰਾ ਕਾਹਦਾ ਹੈ ਜੀ? ਸਿਮਰਨ ਦਾ। ਆਸਰਾ ਕਾਹਦਾ ਹੈ ਜੀ? ਬੰਦਗੀ ਦਾ।
ਪੁੱਛਦੇ ਆ ਸਾਹਿਬਜ਼ਾਦੇ, दादी से बोले अपने सिपाही किधर गए, दरिया पर हमको छोड़ के राही किधर गए, तड़पा के है सुरत माही किधर गए, ਅੱਬਾ ਭਗਾ ਕੇ ਲਸ਼ਕਰ ਮਾਹੀ ਕਿੱਧਰ ਗਏ। ਕੋਲ ਸਿਰਫ ਇੱਕ ਬੰਦਗੀ ਹੈ। ਕਹਿੰਦੇ ਸਾਡੇ ਭਰਾ ਸਾਨੂੰ ਭੁੱਲ ਗਏ ਹੋਣਗੇ, ਭਾਈ ਹਮਕੋ ਭੂਲ ਗਏ ਹਾਏ ਸ਼ੋਕ ਜੰਗ ਮੇਂ, ਆਪਣਾ ਖਿਆਲ ਤੱਕ ਨਹੀਂ ਜੋ ਕਿ ਤੁਫੰਗ ਮੇਂ। ਕਹਿੰਦੇ ਜੰਗਾਂ ਵਿੱਚ, ਕਿਉਂਕਿ ਸਰਸਾ ਦਰਿਆ ਤੇ ਜੰਗ ਹੋਇਆ ਸੀ ਨਾ, ਭਾਈ ਉਦੇ ਸਿੰਘ ਜੀ ਸ਼ਹੀਦ ਹੋ ਗਏ ਸੀ, ਅੱਗੇ ਜਾ ਕੇ ਭਾਈ ਜੀਵਨ ਸਿੰਘ ਜੀ ਵੀ ਸ਼ਹੀਦ ਹੋ ਗਏ ਸੀ। ਝੜਪਾਂ ਹੁੰਦੀਆਂ ਗਈਆਂ ਉਧਰ ਵੀ ਚਮਕੌਰ ਦੀ ਗੜ੍ਹੀ ਤੱਕ, ਐਵੇਂ ਥੋੜਾ ਵੀ ਤੁਰ ਕੇ ਹੀ ਵਗ ਗਏ ਸੀ ਮਹਾਰਾਜ। ਗੱਲਾਂ ਕਰਦੇ ਆ ਮਾਤਾ ਗੁਜਰ ਕੌਰ ਜੀ ਨਾਲ, ਕਹਿੰਦੇ ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ। ਕਹਿੰਦੇ ਜਦੋਂ ਵੱਡੇ ਵੀਰ ਜੰਗ ਜਿੱਤ ਕੇ ਆਉਣਗੇ ਨਾ, ਅੱਬਾ ਕੇ ਸਾਥ ਜਿਸ ਗੜੀ ਜੁਝਾਰ ਆਏਂਗੇ। ਕਹਿੰਦੇ ਸਾਡੇ ਪਿਤਾ ਜੀ ਨਾਲ ਜਦੋਂ ਜੁਝਾਰ ਵੀਰੇ ਆਉਣਗੇ ਨਾ, ਕਰਕੇ ਗਿਲਾ ਅਸੀਂ ਉਹਨਾਂ ਨਾਲ ਗੁੱਸਾ ਕਰਾਂਗੇ, ਰੁੱਸ ਜਾਵਾਂਗੇ। ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ। ਮਨ ਚ ਸੋਚਦੇ ਆ ਵੀ ਅਸੀਂ ਇਕੱਠੇ ਹੋਵਾਂਗੇ, ਪਰ ਇਕੱਠੇ ਨਹੀਂ ਸੀ ਹੋਣਾ ਸਾਹਿਬਜ਼ਾਦਿਆਂ ਨੇ। ਉਹ ਤੇ ਜੋਤ ਨਾਲ ਜੋਤ ਨਾਲ ਜੋਤ ਰਲ ਗਈ, ਫਿਰ ਅੱਗੇ ਪਰਮਾਤਮਾ ਦੀ ਗੋਦ ਵਿੱਚ ਇਕੱਠੇ ਹੋਏ। ਹਮਕੋ ਗਲੇ ਸੇ ਲਗਾ ਕੇ ਕਹੇਂਗੇ ਉਹ ਬਾਰ ਬਾਰ ਮਾਨ ਜਾਓ, ਲੇਕਿਨ ਹਮ ਨਹੀਂ ਮਾਨੇਂਗੇ ਜਿਨਹਾਰ। ਪਰ ਅਸੀਂ ਅਸੀਂ ਨਹੀਂ ਮੰਨਾਂਗੇ ਇਹ ਗੱਲ। ਜੇ ਅਸੀਂ ਮੰਨਾਂਗੇ ਵੀ ਨਾ ਤਾਂ ਉਹਨਾਂ ਤੋਂ ਇਕਰਾਰ ਲਵਾਂਗੇ। ਇਕਰਾਰ ਲੇਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ, ਬਾਰ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ। ਫਿਰ ਕਦੇ ਸਾਨੂੰ ਐਸਾ ਨਾ ਸਤਾਇਓ। ਵਾਰ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਅਕੇਲੇ ਛੋੜ ਕੇ ਜਾਣਾ ਨਾ ਫਿਰ ਕਭੀ। ਕਹਿੰਦੇ ਸਾਨੂੰ ਕੱਲਿਆਂ ਨੂੰ ਛੱਡ ਕੇ ਤੁਸੀਂ ਫਿਰ ਕਦੇ ਨਾ ਜਾਇਓ। ਤੇ ਇਦਾਂ ਦਾਦੀ ਨੇ ਗੱਲਾਂ ਸੁਣੀਆਂ।
ਤੇ ਹੈਰਾਨ ਹੋ ਗਏ। ਬੱਚਿਓ, ਕੋਈ ਗੱਲ ਨਹੀਂ, ਪ੍ਰਮਾਤਮਾ ਦਾ ਭਾਣਾ ਮੰਨੋ, ਹੁਕਮ ਮੰਨੋ। ਗੁਰਮੁਖ ਹੁਕਮ ਮੰਨੇ ਸਹਿ ਕੇਰਾ ਹੁਕਮੇ ਹੀ ਸੁਖ ਪਾਏ। ਉਹਦੇ ਹੁਕਮ ਵਿੱਚ ਹੀ ਸੁੱਖ ਹੈ ਬੱਚਿਓ। ਜਾਂਦੇ ਜਾਂਦੇ ਸ਼ਾਮ ਹੋ ਗਈ, ਹਨੇਰਾ ਹੋ ਗਿਆ। ਨਿਗਾਹ ਮਾਰਦੇ ਆ ਦਾਦੀ ਮਾਂ, ਕੋਈ ਮਿਲੇ ਕਿਤੇ ਰਾਤ ਕੱਟੀਏ। ਨਿਗਾਹ ਪਈ, ਸੁਣਿਆ ਸੀ ਨਾ ਤੁਸੀਂ? ਦੇਖੋ, ਅਨੰਦਪੁਰ ਸਾਹਿਬ ਛੱਡਣ ਤੋਂ ਸਾਹਿਬਜ਼ਾਦਿਆਂ ਨੇ ਕੁਝ ਵੀ ਨਹੀਂ ਛਕਿਆ ਇੰਨੀ ਠੰਡ ਵਿੱਚ। ਤੇ ਅਸੀਂ ਸਰਦੀਆਂ ਵਿੱਚ, ਗਰਮੀਆਂ 'ਚ ਜਿੱਥੇ ਅਸੀਂ ਦੋ ਵਾਰੀ ਪ੍ਰਸ਼ਾਦਾ ਛਕਦੇ ਹਾਂ ਨਾ, ਤੇ ਸਰਦੀਆਂ 'ਚ ਅਸੀਂ ਚਾਰ ਵਾਰੀ ਛਕ ਲੈਂਦੇ ਹਾਂ। ਠੰਡ ਲੱਗਦੀ ਹੈ, ਭੁੱਖ ਜ਼ਿਆਦਾ ਲੱਗਦੀ ਹੈ। ਪਰ ਗੁਰੂ ਕੇ ਲਾਲਾਂ ਦੇ ਅੰਦਰ ਐਸੀ ਕਿਹੜੀ ਸ਼ਕਤੀ ਹੈ ਜਿਹੜੀ ਡੋਲਣ ਨਹੀਂ ਦੇ ਰਹੀ? ਤੇ ਸਾਹਿਬਜ਼ਾਦੇ ਧੰਨ ਜਿਹੜੇ ਡੋਲ ਨਹੀਂ ਰਹੇ। ਪਰ ਪੁੱਛਦੇ ਜ਼ਰੂਰ ਹੈ ਵੀ ਆਪਾਂ ਕਿੱਥੇ ਨੂੰ ਜਾ ਰਹੇ ਹਾਂ। ਨਿਗਾਹ ਮਾਰੀ ਜਦੋਂ ਕੰਮੋ ਮਾਸ਼ਕੀ ਆਪਣੀ ਝੌਂਪੜੀ ਵਿੱਚ ਬੈਠਾ ਹੈ, ਕਿਉਂਕਿ ਠੰਡ ਹੈ ਜ਼ਿਆਦਾ, ਅੰਦਰ ਬੈਠਾ ਇੱਕ ਨਾਰਮਲ ਜਿਹਾ ਬਿਸਤਰਾ ਹੈ ਤੇ ਅੰਦਰ ਬੈਠਾ ਹੈ। ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ ਜਾ ਕੇ ਆਵਾਜ਼ ਮਾਰੀ ਮਾਤਾ ਜੀ ਨੇ, ਕੋਈ ਅੰਦਰ ਹੈ ਭਾਈ? ਕੰਮੋ ਮਾਸ਼ਕੀ ਬਾਹਰ ਆਇਆ। ਉਹਨੇ ਆ ਕੇ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖਦਾ ਹੈ ਸਾਹਿਬਜ਼ਾਦਿਆਂ ਨੂੰ। ਮਾਤਾ ਗੁਜਰ ਕੌਰ ਜੀ ਨੇ ਸੁਣਿਆ ਸੀ ਨਾ ਵੀ ਭੁੱਖ ਹੈ ਜਿਹੜੀ, ਇਹ ਵੀ ਇੱਕ ਸਜ਼ਾ ਹੈ, ਬਹੁਤ ਵੱਡੀ ਸਜ਼ਾ ਹੈ ਭੁੱਖ। ਫਰੀਦਾ ਮੌਤੋਂ ਭੁੱਖ ਵਰੀ ਬੁਰੀ। ਤੇ ਜਦੋਂ ਵੇਖਿਆ ਬੜੇ ਛੋਟੇ ਬੱਚੇ ਆ, ਮਾਤਾ ਜੀ ਤੁਸੀਂ ਕੌਣ ਹੋ? ਉਹ ਕਹਿੰਦੇ ਮੈਂ ਤਾਂ ਭਾਈ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ। ਸੁਣਿਆ ਤੁਸੀਂ ਨਾਂ ਗੁਰੂ ਗੋਬਿੰਦ ਸਿੰਘ ਦਾ? ਮੈਂ ਤੇ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ, ਇਹ ਉਹਨਾਂ ਦੇ ਲਾਲ ਨੇ। ਠੰਡ ਬੜੀ ਹੈ, ਸ਼ਾਮ ਪੈ ਗਈ ਹੈ, ਅਸੀਂ ਖਾਲਸੇ ਨਾਲੋਂ ਵਿਛੜ ਗਏ ਹਾਂ ਤੇ ਸਾਨੂੰ ਲੱਭਦਿਆਂ ਨੂੰ ਕਿਤੇ ਮਿਲ ਜਾਣਗੇ, ਪਰ ਅਸੀਂ ਇਹ ਰਾਤ ਕੱਟਣਾ ਚਾਹੁੰਦੇ ਹਾਂ।
ਬੜੇ ਕੋਮਲ ਬੱਚੇ ਆ ਮਾਤਾ ਜੀ, ਲੱਗਦਾ ਤੁਸੀਂ ਇਹੋ ਜਿਹੇ ਮਾਹੌਲ 'ਚ ਕਦੇ ਰਹੇ ਨਹੀਂ। ਮੇਰੇ ਕੋਲ ਤੇ ਪੁਰਾਣਾ ਜਿਹਾ ਬਿਸਤਰਾ ਹੈ, ਆ ਇੱਕ ਝੁੰਬੀ ਹੈ, ਤੁਸੀਂ ਰਾਤ ਕੱਢ ਸਕਦੇ ਹੋ ਇੱਥੇ ਜੇ ਰਹਿ ਲਓਗੇ ਤਾਂ। ਮੈਂ ਬਾਹਰ ਪੈ ਜਾਵਾਂਗਾ, ਇੱਕ ਪਾਸੇ ਪੈ ਜਾਵਾਂਗਾ, ਪਰ ਇਹ ਬੱਚਿਆਂ ਨੂੰ ਬਿਸਤਰਾ ਦਿਓ। ਥੋੜੀ ਜਿਹੀ ਓਟ ਮਿਲੀ ਉੱਥੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ। ਪਤਾ ਲੱਗਿਆ ਵੀ ਕੀ ਛਕਿਆ ਹੋਣਾ ਇਹਨਾਂ ਬੱਚਿਆਂ ਨੇ। ਕੋਲ ਬੀਬੀ ਰਹਿੰਦੀ ਹੈ ਇੱਕ ਲక్ష్ਮੀ, ਇਤਿਹਾਸ ਦੱਸਦਾ ਕਿ ਉਹਨੇ ਉਹਨੂੰ ਕਿਹਾ ਫਿਰ ਕੰਮੋ ਮਾਸ਼ਕੀ ਨੇ, ਮਸ਼ੇਰਾ ਸੀ ਉਹ, ਕੰਮੋ ਮਾਸ਼ਕੀ ਨੇ ਕਿਹਾ ਵੀ ਐਦਾਂ ਕਰਕੇ ਬੱਚੇ ਆਏ ਆ ਦੋ, ਇੱਕ ਮਾਤਾ ਹੈ, ਤੇ ਤੁਸੀਂ ਪ੍ਰਸ਼ਾਦੇ ਬਣਾਓ। ਅਨੰਦਪੁਰ ਸਾਹਿਬ ਤੋਂ ਲੈ ਕੇ ਪਰਿਵਾਰ ਵਿਛੋੜੇ ਤੋਂ ਬਾਅਦ ਕੰਮੋ ਮਾਸ਼ਕੀ ਦੀ ਝੁੱਬੀ 'ਚ ਜਾ ਕੇ ਉਸ ਬੀਬੀ ਨੇ ਮਸਰਾਂ ਦੀ ਦਾਲ ਨਾਲ ਦੋ ਦੋ ਪ੍ਰਸ਼ਾਦੇ ਸਾਹਿਬਜ਼ਾਦਿਆਂ ਨੂੰ ਛਕਾਏ ਸੀ। ਆਖੋ ਸਤਨਾਮ। ਉਦੋਂ ਬਾਅਦ ਉਹ ਕਹਿੰਦਾ ਮੈਂ ਖਾਲਸੇ ਨੂੰ ਲੱਭਦਾ, ਕਿਤੇ ਲੱਭ ਕੇ ਆਉਣਾ, ਜੇ ਕੋਈ ਮਿਲ ਜੇ। ਫਿਰ ਤੁਹਾਨੂੰ ਪਤਾ ਹੀ ਹੈ ਵੀ ਗੰਗੂ ਮਿਲ ਜਾਂਦਾ, ਫਿਰ ਕਿੱਥੇ ਪ੍ਰਸ਼ਾਦਾ ਮਿਲਣਾ ਬੱਚਿਆਂ ਨੂੰ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਪ੍ਰਮਾਤਮਾ ਦੇ ਹੁਕਮ ਵਿੱਚ ਰਹਿਣਾ ਸਿੱਖ ਜਾਂਦਾ ਬੰਦਾ। ਹੁਕਮੋ ਸੇਵੇ ਹੁਕਮ ਅਰਾਧੇ ਹੁਕਮੇ ਸਮੇਂ ਸਮਾਏ। ਉਹ ਮਨੁੱਖ ਪ੍ਰਭੂ ਦੇ ਹੁਕਮ ਨੂੰ ਹਰ ਵੇਲੇ ਚੇਤੇ ਰੱਖਦਾ ਹੈ ਤੇ ਹੁਕਮ ਦੀ ਭਗਤੀ ਕਰਦਾ ਹੈ, ਹਰ ਵੇਲੇ ਉਹ ਹੁਕਮ ਵਿੱਚ ਲੀਨ ਰਹਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਵੀ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।